ਕਿ ਜਿਹੜਾ ਤੁਸੀਂ ਆਪਣਾ ਕੈਂਪ ਲਾਇਆ ਹੋਇਆ ਆ, ਇਸ ਕੈਂਪ ਨੂੰ ਲਾਉਣ ਦਾ ਮਕਸਦ ਕੀ ਹੈ ਤੁਹਾਡਾ?
ਇਹੀ ਜੀ, ਜਦੋਂ ਅਸੀਂ ਇੱਥੇ ਜਾ ਕੇ ਵੇਖਿਆ, ਸਭ ਤੋਂ ਪਹਿਲਾਂ ਤੇ ਕੈਂਪ ਲਾਇਆ ਸੀ ਸੁਲਤਾਨਪੁਰ ਲੋਧੀ ਬਾਊਪੁਰ ਬੰਨ੍ਹ ਤੇ। ਉੱਥੇ ਵੀ ਲੋਕਾਂ ਨੂੰ ਲੋੜ ਸੀ, ਕਿਉਂਕਿ ਸਿੱਖ ਉੱਥੇ ਜਾਂਦਾ ਜਿੱਥੇ ਲੋੜਵੰਦ ਲੋਕ ਆ, ਜਿੱਥੇ ਮੁਸੀਬਤ ਦੇ ਮਾਰੇ ਆ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਜਾਂ ਜਿੱਥੇ ਵੇਖ ਤਸ਼ੱਦਦ ਹੋ ਰਿਹਾ, ਕੋਈ ਜ਼ੁਲਮ ਹੋ ਰਿਹਾ ਹੈ। ਸਿੱਖ ਦਾ ਫਰਜ਼ ਆ, ਅਸੀਂ ਆਪਣਾ ਉਹ ਫਰਜ਼ ਨਿਭਾਉਣ ਆਏ ਆ। ਮਹਾਰਾਜ ਨੇ ਸਾਨੂੰ ਇੱਕ ਸ਼ੁਰੂਆਤ ਕਰਨ ਦੇ ਲਈ ਜਾਂ ਸਾਡਾ ਇੱਕ ਉੱਦਮ ਹੁੰਦਾ ਏ, ਜਿੱਦਣ ਹੀ ਅਸੀਂ ਕੈਂਪ ਲਾਉਂਦੇ, ਅਗਲੇ ਦਿਨ ਉੱਥੇ ਸਰਕਾਰੀ ਕੈਂਪ ਵੀ ਲੱਗ ਜਾਂਦਾ ਵਾ। ਪਹਿਲਾਂ ਇੱਥੇ ਘੱਟੋ ਘੱਟ ਵੀ 10-15 ਦਿਨ ਪਹਿਲਾਂ ਇੱਥੇ ਪਾਣੀ ਨਾਲ ਲੋਕ ਮਰ ਰਹੇ ਸੀ, ਕੋਈ ਕੈਂਪ ਨਹੀਂ ਲੱਗਦਾ। ਸੋ ਅਸੀਂ ਕਹਿੰਦੇ ਹਾਂ ਵੀ ਇਹ ਸਾਡੀ ਇੱਕ ਬੜੀ ਵਧੀਆ ਸ਼ੁਰੂਆਤ ਆ ਵੀ ਜੇ ਸਾਡੇ ਵੱਲ ਵੇਖ ਕੇ ਸਰਕਾਰ ਵੀ ਕੁਝ ਕਰ ਰਹੀ ਆ, ਤੇ ਭਾਵੇਂ ਉਹ ਉੱਥੇ ਕੈਂਪ ਲਗਾ ਕੇ ਬੈਠੀ ਆ, ਕੋਈ ਨਾ ਕੋਈ ਉਹ ਹੜ੍ਹ ਪੀੜਤਾਂ ਦੇ ਲਈ ਕਿਸੇ ਨਾ ਕਿਸੇ ਨੂੰ ਕੋਈ ਬੁਰਕੀ ਮੂੰਹ 'ਚ ਪੈਂਦੀ ਹੋਊਗੀ। ਸੋ ਅਸੀਂ ਇੱਕ ਸ਼ੁਰੂਆਤ ਇੱਥੇ ਵੀ ਕੀਤੀ ਆ ਤੇ ਕੈਂਪ ਲਗਾਉਣ ਦੀ ਲੋੜ ਤੇ ਉਹੀ ਆ ਵੀ ਇੱਥੇ ਲੋੜਵੰਦ ਸੀ।
ਤੁਹਾਡੇ ਵੱਲੋਂ ਲਗਾਇਆ ਹੋਇਆ ਤੁਹਾਡਾ ਕੈਂਪ ਨਾਮ ਦਾ ਕੈਂਪ ਆ, ਤਾਂ ਇਹ ਕਿਸ ਤਰੀਕੇ ਦੀ ਭੂਮਿਕਾ ਅਦਾ ਕਰਦਾ ਹੈ? ਕਿਸ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਨੇ ਤੁਹਾਡੇ ਤੱਕ ਅਪਰੋਚ ਕਰਦੇ ਨੇ, ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਮਦਦ ਕਿੱਦਾਂ ਕਰਦੇ ਹੋ?
ਫਿਰ ਜਿਹੜੇ ਲੋੜਵੰਦਾਂ ਦੇ ਨਾਮ ਹੋਏ ਉਹਨਾਂ ਨੂੰ ਵੈਰੀਫਾਈ ਕਰਕੇ ਬਾਅਦ 'ਚ ਇੱਕ ਕਮੇਟੀ ਆਪਾਂ ਬਣਾਈ ਆ ਵੀ ਜਿਨ੍ਹਾਂ ਨੇ ਇੱਕ ਕਿੱਟ ਤਿਆਰ ਕਰਨੀ ਆ, ਜਿਹੜੀ ਕਿੱਟ 'ਚ ਲੂਣ, ਮਿਰਚ, ਹਲਦੀ, ਮਸਾਲਾ, ਆਪਣਾ ਪੱਤੀ, ਖੰਡ, A to Z ਆਟਾ, ਸਭ ਤੋਂ ਜ਼ਰੂਰੀ ਆਪਣਾ ਡਾਕਟਰੀ ਸਹੂਲਤ ਤੋਂ ਲੈ ਕੇ ਰਸੋਈ ਦਾ, ਡੰਗਰ ਵੱਛੇ ਦਾ, ਚਾਰੇ ਤੋਂ ਲੈ ਕੇ A to Z ਸਾਰੀ ਇੱਕ ਕਿੱਟ ਬਣਾ ਲੈਣੀ ਆ।
ਜਿਹੜੀਆਂ ਚੀਜ਼ਾਂ ਲੋੜ।
ਤੇ ਉਹ ਜਿਹੜੀ ਜਿਹੜੀ ਲਿਸਟ ਬਣੀ, ਜਿਹੜੇ ਵੈਰੀਫਾਈ ਬੰਦੇ ਵਾਕਿਆ ਹੀ ਲੋੜਵੰਦ, ਉਹਨਾਂ ਨੂੰ ਉਹ ਲਿਸਟ ਜਿਹੜੀ ਉਹ ਮੁੜ ਕੇ ਉਹ ਜਿਹੜੀ ਕਿੱਟ ਆ ਉਹ ਜਿਹੜੀ ਦੇਣੀ ਆ। ਚਾਰਾ ਲੈ ਕੇ ਆ ਗਿਆ ਜਾਂ ਕੋਈ ਸੌਦਾ ਪੱਤਾ ਲੈ ਕੇ ਆ ਗਿਆ, ਉਹ ਆ ਸਾਡੇ ਕੋਲ ਜਿਹੜੀ ਨੌਜਵਾਨਾਂ ਦੀ ਟੀਮ ਹੈ, ਇਹਨਾਂ ਦਾ ਬੜਾ ਵੱਡਾ ਸਾਥ ਆ। ਇਹਨਾਂ ਨੇ ਉਹ ਲਾਹ ਲਾ ਕੇ ਜਿੱਥੇ ਜਿੱਥੇ ਕਿਸੇ ਦੀ ਚੀਜ਼ ਦਾ ਸਟਾਕ ਰੱਖਣਾ ਵਾ, ਉੱਥੇ ਉੱਥੇ ਉਹ ਰੱਖੀ ਜਾਣਾ ਵਾ। ਬਾਅਦ ਦੇ ਵਿੱਚ ਆ ਜਿਵੇਂ ਹੁਣ ਆਹ ਜਿਹੜਾ ਸਮਾਨ ਆ, ਆਲੂ ਆ, ਗੰਢੇ ਆ, ਇਹ ਇੱਕ ਵੱਖਰੀ ਟੀਮ ਆਉਣੀ, ਉਹ ਨੌਜਵਾਨਾਂ ਨੇ ਹਜੇ ਸਾਡੇ ਪਹੁੰਚਣਾ, ਆਪਾਂ ਸਵੇਰੇ ਸਵੇਰੇ ਕਰ ਰਹੇ ਹਾਂ। ਉਹਨਾਂ ਨੇ ਪਹੁੰਚ ਗਿਆ, ਜਿਹੜੀ ਕਿੱਟ ਆ ਜਿਹੜੀ ਸਾਰੀ ਬਣਾ ਦੇਣੀ ਆ। ਪਤਾ ਨਹੀਂ ਕਿਹੜਾ ਕਿਹੜਾ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਜਿਹੜੇ ਇੱਥੇ ਆ, ਇੱਥੋਂ ਤੱਕ ਵੀ ਕਈ NRI ਵੀਰ ਜਿਹੜੇ ਸਪੈਸ਼ਲ ਵੇਖੋ ਜਿਨ੍ਹਾਂ ਦੇ ਵਿੱਚ ਅੰਦਰ ਪੰਜਾਬ ਦਾ ਦਰਦ, ਉਹ ਕਈ ਟਿਕਟਾਂ ਕਰਾ ਕੇ ਵੀ ਆ ਜਾਂਦੇ, ਉਹ ਵੀ ਸਾਡੇ ਕੋਲ ਇੱਥੇ ਆਉਂਦੇ ਆ। ਪਿੱਛੇ ਜੇ ਇੱਕ ਵੀਰ ਆਇਆ ਸਾਡੇ ਕੋਲ ਰਹਿ ਕੇ ਵੀ ਗਿਆ।
ਰਜਿੰਦਰ, ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੀਆਂ ਲੋੜੀਂਦੀਆਂ ਚੀਜ਼ਾਂ ਦੀ ਲੋੜ ਆ ਜਿਹੜੀ ਆਮ ਤੌਰ ਤੇ ਹੜ੍ਹ ਪੀੜਤਾਂ ਨੂੰ ਪੈਣੀ ਆ, ਉਹਨਾਂ ਲੋਕਾਂ ਨੂੰ ਪੈਣੀ ਆ?
ਜਿਵੇਂ ਪਹਿਲਾਂ ਪਾਣੀ ਵਗ ਰਿਹਾ ਸੀ, ਹੁਣ ਪਾਣੀ ਰੁਕ ਗਿਆ ਵਾ, ਪਾਣੀ ਉਤਰ ਗਿਆ ਵਾ। ਪਾਣੀ ਦੇ ਵਿੱਚੋਂ ਬਦਬੂ, ਮੁਸ਼ਕ ਬਹੁਤ ਜ਼ਿਆਦਾ ਆ ਰਿਹਾ ਜੀ। ਉਹਦੇ ਵਿੱਚੋਂ ਉਹ ਇੱਕ ਕੈਮੀਕਲ ਆ ਜੀ, ਉਹ ਬਿਮਾਰੀਆਂ ਫੈਲਣਗੀਆਂ, ਲੋਕਾਂ ਨੇ ਬਿਮਾਰ ਵੀ ਹੋਣਾ ਵਾ। ਉਹਨਾਂ ਵਾਸਤੇ ਡਾਕਟਰੀ ਸਹੂਲਤਾਂ, ਉਹਨਾਂ ਵਾਸਤੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਵਾ ਵੀ ਉਹ ਜਿਹੜਾ ਪਾਣੀ ਤੋਂ ਬਿਮਾਰੀਆਂ ਫੈਲਣ ਵਾਲੇ ਨੂੰ ਆਪਾਂ ਕੋਈ ਇੱਦਾਂ ਦਾ ਪ੍ਰੋਜੈਕਟ ਜਾਂ ਇੱਦਾਂ ਦਾ ਪਾਣੀ ਕੱਢੀਏ ਕਿ ਇੱਦਾਂ ਦਾ ਕੰਮ ਕੀਤਾ ਜਾਵੇ ਵੀ ਆਪਣਾ ਉਹ ਬਿਮਾਰੀਆਂ ਨਾ ਫੈਲਣ। ਨਹੀਂ ਤੇ ਲੋਕ ਬਹੁਤ ਵੱਡੀ ਮਾਤਰਾ ਦੇ ਵਿੱਚ ਬਿਮਾਰ ਹੋਣਗੇ। ਜਦੋਂ ਉੱਥੇ ਚਲੇ ਜਾਈਏ ਨਾ, ਉੱਥੇ ਖੜਿਆ ਨਹੀਂ ਜਾਂਦਾ। ਉੱਥੇ ਝੋਨੇ ਦੇ ਵਿੱਚ ਮੱਛੀਆਂ, ਜਿਹੜੇ ਕੋਈ ਪਸ਼ੂ ਪੰਛੀ ਜਿਹੜੇ ਮਰੇ ਹੋਏ ਆ, ਉਹਨਾਂ ਦਾ ਮੁਸ਼ਕ, ਪਾਣੀ ਇੰਨਾ ਲੱਥਾ, ਉਹ ਇੱਕ ਪਾਣੀ ਨਹੀਂ, ਉਹ ਜ਼ਹਿਰ ਬਣ ਗਿਆ ਜੀ।
ਫਿਰੋਜ਼ਪੁਰ ਦੇ ਬਹੁਤ ਸਾਰੇ ਪਿੰਡ ਹੜ੍ਹਾਂ ਦੇ ਪਾਣੀ ਕਰਕੇ ਪ੍ਰਭਾਵਿਤ ਹੋਏ ਨੇ, ਤਾਂ ਇਸੇ ਪਾਸੇ ਨੂੰ, ਇਸੇ ਪਿੰਡਾਂ ਨੂੰ ਰਾਹ ਜਿਹੜਾ ਜਾਂਦਾ ਹੈ, ਇੱਥੋਂ ਬਹੁਤ ਸਾਰੇ ਲੋਕ ਗੁਜ਼ਰ ਕੇ ਜਾਂਦੇ ਨੇ, ਜਿਹੜੇ ਰਾਸ਼ਨ ਪਾਣੀ ਤੇ ਲੋੜੀਂਦੀਆਂ ਚੀਜ਼ਾਂ ਉਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾਂਦੇ ਨੇ। ਤੇ ਖਾਸ ਤੌਰ ਤੇ ਅੱਜ ਦੇ ਦਿਨ ਬਹੁਤ ਵੱਡੀ ਤਾਦਾਦ ਦੇ ਵਿੱਚ ਵੀ ਲੋਕ ਅਜੇ ਵੀ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸੇ ਨੂੰ ਲੈ ਕੇ ਵਾਰਿਸ ਪੰਜਾਬ ਦੇ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਤੁਹਾਡਾ ਆਪਣਾ ਕੈਂਪ ਇੱਥੇ ਜਥੇਬੰਦੀ ਦੇ ਵੱਲੋਂ, ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਲਗਾਇਆ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਵੱਲੋਂ ਜਿਹੜੇ ਹਲਕੇ ਦੀ ਅਗਵਾਈ ਕਰ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਇਹ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬਾਈ ਸੰਦੀਪ ਸਿੰਘ ਉਰਫ ਦੀਪ ਸਿੱਧੂ, ਭਾਈ ਅੰਮ੍ਰਿਤਪਾਲ ਸਿੰਘ ਜਾਂ ਹੋਰ ਜਿਹੜੇ ਤਮਾਮ ਸਾਰੀਆਂ ਸਿੱਖ ਸ਼ਖਸੀਅਤਾਂ ਨੇ, ਉਹਨਾਂ ਦੀਆਂ ਤਸਵੀਰਾਂ ਵੀ ਨਜ਼ਰ ਆਉਣਗੀਆਂ। ਔਰ ਸਭ ਤੋਂ ਪਹਿਲਾਂ ਮੈਂ ਇੱਧਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਕਿਵੇਂ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਦੀ ਇੱਥੇ ਖਾਸ ਤੌਰ ਤੇ ਸੰਗਤਾਂ ਨੂੰ ਲੋੜ ਹੈ ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਪੀੜਤ ਧਿਰਾਂ ਨੇ ਉਹਨਾਂ ਨੂੰ ਲੋੜ ਹੈ, ਤਾਂ ਉਹ ਚੀਜ਼ਾਂ ਇੱਥੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਇਸੇ ਨੂੰ ਲੈ ਕੇ ਇਸ ਕੈਂਪ ਦੀ ਕਿਸ ਤਰੀਕੇ ਦੀ ਭੂਮਿਕਾ ਰਹਿੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਹੋਰ ਲੋੜਾਂ ਨੇ, ਤਾਂ ਇਹ ਦੇਖ ਸਕਦੇ ਹੋ ਇਲਾਕੇ ਵਾਲੇ ਲੋਕ ਜਿਹਨੂੰ ਵੀ ਕੋਈ ਲੋੜ ਹੈ ਇਸ ਕੈਂਪ ਤੋਂ ਉਹ ਚੀਜ਼ਾਂ ਖੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਭ ਤੋਂ ਪਹਿਲਾਂ ਇਧਰਲੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਟਰੈਕਟਰ ਟਰਾਲੀਆਂ ਜਾਂ ਟਰੱਕ ਭਰ ਭਰ ਕੇ ਸਮਾਨ ਲਿਆਂਦਾ ਜਾ ਰਿਹਾ ਏ। ਤਾਂ ਪਸ਼ੂਆਂ ਦੇ ਚਾਰੇ ਦੇ ਸਮੇਤ ਹੋਰ ਇਸ ਵੇਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਾਂ ਭਵਿੱਖ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਇਹਨਾਂ ਲੋਕਾਂ ਦੇ ਸਾਹਮਣੇ ਆਉਣਗੀਆਂ, ਤਾਂ ਖਾਸ ਤੌਰ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਸਾਡੇ ਨਾਲ ਰਜਿੰਦਰ ਸਿੰਘ ਤਲਵੰਡੀ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਇਧਰਲੇ ਪਾਸੇ ਇਹ ਨੌਜਵਾਨ ਵੀ ਨੇ ਜਿਹੜੇ ਸਾਜੋ ਸਮਾਨ, ਲੋੜੀਂਦੀਆਂ ਚੀਜ਼ਾਂ ਪੀੜਤ ਲੋਕਾਂ ਦੇ ਵਾਸਤੇ ਲੈ ਕੇ ਆਏ ਨੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਸਭ ਤੋਂ ਪਹਿਲਾਂ ਤਾਂ ਦੱਸੋ ਕਿ ਜਿਹੜਾ ਤੁਸੀਂ ਆਪਣਾ ਕੈਂਪ ਲਾਇਆ ਹੋਇਆ ਆ, ਇਸ ਕੈਂਪ ਨੂੰ ਲਾਉਣ ਦਾ ਮਕਸਦ ਕੀ ਹੈ ਤੁਹਾਡਾ?
ਇਹੀ ਜੀ, ਜਦੋਂ ਅਸੀਂ ਇੱਥੇ ਦਾ ਜਾ ਕੇ ਵੇਖਿਆ, ਸਭ ਤੋਂ ਪਹਿਲਾਂ ਤੇ ਕੈਂਪ ਲਾਇਆ ਸੀ ਸੁਲਤਾਨਪੁਰ ਲੋਧੀ ਬਾਊਪੁਰ ਬੰਨ੍ਹ ਤੇ, ਉੱਥੇ ਵੀ ਲੋਕਾਂ ਨੂੰ ਲੋੜ ਸੀ, ਕਿਉਂਕਿ ਸਿੱਖ ਉੱਥੇ ਜਾਂਦਾ ਜਿੱਥੇ ਲੋੜਵੰਦ ਲੋਕ ਆ, ਜਿੱਥੇ ਮੁਸੀਬਤ ਦੇ ਮਾਰੇ ਆ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਜਾਂ ਜਿੱਥੇ ਵੇਖ ਤਸ਼ੱਦਦ ਹੋ ਰਿਹਾ, ਕੋਈ ਜ਼ੁਲਮ ਹੋ ਰਿਹਾ ਹੈ। ਸਿੱਖ ਦਾ ਫਰਜ਼ ਆ, ਅਸੀਂ ਆਪਣਾ ਉਹ ਫਰਜ਼ ਨਿਭਾਉਣ ਆਏ ਆ। ਉੱਥੇ ਲਾਇਆ ਸੀ। ਉੱਥੇ ਬਾਅਦ ਦੇ ਵਿੱਚ ਜਦੋਂ ਸਾਡਾ ਕੈਂਪ, ਤੁਹਾਡਾ ਆਪਣਾ ਕੈਂਪ ਦੀ ਸ਼ੁਰੂਆਤ ਕਰਦੇ ਆ, ਤੇ ਬਾਅਦ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਉਹ ਉੱਥੇ ਪਹੁੰਚ ਜਾਂਦੀਆਂ ਨੇ। ਇੱਥੋਂ ਤੱਕ ਵੀ ਸਰਕਾਰੀ ਨੁਮਾਇੰਦੇ ਵੀ ਰੋਜ਼ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਆ। ਉਹ ਇੱਕ ਸ਼ੁਰੂਆਤ ਸੀ ਸਾਡੀ, ਤੇ ਅਸੀਂ ਉੱਥੋਂ ਬਾਅਦ ਇਹ ਜਿਹੜਾ ਕੈਂਪ ਆ ਇਹ ਇੱਥੇ ਲੈ ਆਂਦਾ ਪਿੰਡ ਭੌਵਾਲ ਤੇ, ਕਿਉਂਕਿ ਇੱਥੇ ਵੀ ਕੋਈ ਨਹੀਂ ਸੀ ਪਹੁੰਚ ਰਿਹਾ। ਤੇ ਇਹ ਇੱਕ ਪਤਾ ਨਹੀਂ ਮਹਾਰਾਜ ਨੇ ਸਾਨੂੰ ਇੱਕ ਸ਼ੁਰੂਆਤ ਕਰਨ ਦੇ ਲਈ ਜਾਂ ਸਾਡਾ ਇੱਕ ਉੱਦਮ ਹੁੰਦਾ ਏ। ਜਿੱਦਣ ਹੀ ਅਸੀਂ ਕੈਂਪ ਲਾਉਂਦੇ, ਅਗਲੇ ਦਿਨ ਉੱਥੇ ਸਰਕਾਰੀ ਕੈਂਪ ਵੀ ਲੱਗ ਜਾਂਦਾ ਵਾ। ਪਹਿਲਾਂ ਇੱਥੇ ਘੱਟੋ ਘੱਟ ਵੀ 10-15 ਦਿਨ ਪਹਿਲਾਂ ਇੱਥੇ ਪਾਣੀ ਨਾਲ ਲੋਕ ਮਰ ਰਹੇ ਸੀ, ਕੋਈ ਕੈਂਪ ਨਹੀਂ ਲੱਗਦਾ। ਸੋ ਅਸੀਂ ਕਹਿੰਦੇ ਹਾਂ ਵੀ ਇਹ ਸਾਡੀ ਇੱਕ ਬੜੀ ਵਧੀਆ ਸ਼ੁਰੂਆਤ ਆ ਵੀ ਜੇ ਸਾਡੇ ਵੱਲ ਵੇਖ ਕੇ ਸਰਕਾਰ ਵੀ ਕੁਝ ਕਰ ਰਹੀ ਆ, ਤੇ ਭਾਵੇਂ ਉਹ ਉੱਥੇ ਕੈਂਪ ਲਗਾ ਕੇ ਬੈਠੀ ਆ, ਕੋਈ ਨਾ ਕੋਈ ਉਹ ਹੜ੍ਹ ਪੀੜਤਾਂ ਦੇ ਲਈ ਕਿਸੇ ਨਾ ਕਿਸੇ ਨੂੰ ਕੋਈ ਬੁਰਕੀ ਮੂੰਹ 'ਚ ਪੈਂਦੀ ਹੋਊਗੀ। ਸੋ ਅਸੀਂ ਇੱਕ ਸ਼ੁਰੂਆਤ ਇੱਥੇ ਵੀ ਕੀਤੀ ਆ, ਤੇ ਕੈਂਪ ਲਗਾਉਣ ਦੀ ਲੋੜ ਤੇ ਉਹੀ ਆ ਵੀ ਇੱਥੇ ਲੋੜਵੰਦ ਸੀ।
ਲੋੜਵੰਦ ਸੀ ਇੱਥੇ, ਮੁਸੀਬਤ ਦੇ ਮਾਰੇ ਲੋਕ ਸੀ, ਇੱਥੋਂ ਦੀਆਂ ਫਸਲਾਂ ਰੁੜ ਗਈਆਂ ਸੀ, ਇੱਥੋਂ ਦੀਆਂ ਨਸਲਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਇੱਥੋਂ ਦੇ ਘਰਾਂ 'ਚ ਪਾਣੀ ਵੜ ਗਿਆ ਸੀ। ਇੱਥੇ ਵਾਕਿਆ ਹੀ ਲੋੜ ਸੀ ਤੇ ਤਾਂ ਕਰਕੇ ਅਸੀਂ ਇੱਥੇ ਕੈਂਪ ਲਗਾਇਆ ਹੈ। ਤੇ
ਬਿਲਕੁਲ, ਖਾਸ ਤੌਰ ਤੇ ਵੀ ਇੱਕ ਵੱਡਾ ਸਵਾਲ ਹੈ ਕਿ ਜਿਹੜੇ ਲੋਕ ਹੜ੍ਹ ਪੀੜਤ ਨੇ, ਹੜ੍ਹ ਦੇ ਨਾਲ ਬਹੁਤ ਸਾਰਾ ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਤਾਂ ਇਸ ਚੀਜ਼ ਨੂੰ ਲੈ ਕੇ ਇਹ ਜਿਹੜਾ ਤੁਹਾਡੇ ਵੱਲੋਂ ਲਗਾਇਆ ਹੋਇਆ ਤੁਹਾਡਾ ਕੈਂਪ ਨਾਮ ਦਾ ਕੈਂਪ ਆ, ਤਾਂ ਇਹ ਕਿਸ ਤਰੀਕੇ ਦੀ ਭੂਮਿਕਾ ਅਦਾ ਕਰਦਾ ਹੈ, ਕਿਸ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਨੇ ਤੁਹਾਡੇ ਤੱਕ ਅਪਰੋਚ ਕਰਦੇ ਨੇ, ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਮਦਦ ਕਿੱਦਾਂ ਕਰਦੇ ਹੋ?
ਇੱਥੇ ਜੀ ਸਭ ਤੋਂ ਪਹਿਲਾਂ ਆਪਾਂ ਇੱਕ ਕਮੇਟੀ ਬਣਾਈ ਹੈ ਜਿਨ੍ਹਾਂ ਦਾ ਕੰਮ ਹੈ ਬਸ ਨਾਮ ਲਿਖਣੇ, ਵੀ ਜਿਹੜਾ ਵੀ ਕੋਈ ਆਉਂਦਾ ਹੈ, ਕੋਈ ਲੋੜਵੰਦ ਆ ਗਿਆ ਜਾਂ ਕੋਈ ਉੱਦਾਂ ਆ ਗਿਆ, ਵੀ ਬਸ ਤੁਸੀਂ ਨਾਂ ਲਿਖੀ ਜਾਣੇ ਆ। ਉਹਨਾਂ ਨੇ ਲਿਸਟ ਬਣਾ ਲੈਣੀ, ਤਿਆਰ ਕਰ ਲੈਣੀ ਨਾਮ ਲਿਖ ਕੇ। ਉਸ ਤੋਂ ਬਾਅਦ ਕੀ ਕਰਨਾ ਵਾ ਵੀ ਇੱਕ ਕਮੇਟੀ ਇਹ ਬਣਾਈ ਆ ਚਵਾਂ ਪੰਜਾਂ ਜਾਣਿਆਂ ਦੀ, ਜਿਨ੍ਹਾਂ ਨੇ ਜਿਹੜੇ ਇੱਥੋਂ ਕੁਝ ਪਿੰਡਾਂ ਦੇ ਬਜ਼ੁਰਗ ਆ, ਜਿਹੜੇ ਸਾਰੇ ਇਲਾਕੇ ਨੂੰ ਜਾਣਦੇ ਜਾਂ ਇੱਦਾਂ ਦੇ ਬੰਦੇ ਉਹਦੇ ਸੁਹਿਰਦ, ਉਹਨਾਂ ਨੇ ਉਹ ਇਨਕੁਆਇਰੀ ਕਰਨੀ ਵੀ ਵਾਕਿਆ ਹੀ ਕਿਸੇ ਨੇ ਗਲਤ ਨਾਮ ਤਾਂ ਨਹੀਂ ਲਿਖਵਾਇਆ, ਵਾਕਿਆ ਹੀ ਲੋੜਵੰਦਾਂ ਦੇ ਨਾਮ ਆ। ਫਿਰ ਜਿਹੜੇ ਲੋੜਵੰਦਾਂ ਦੇ ਨਾਮ ਹੋਏ ਉਹਨਾਂ ਨੂੰ ਐ ਵੈਰੀਫਾਈ ਕਰਕੇ ਬਾਅਦ 'ਚ ਇੱਕ ਕਮੇਟੀ ਆਪਾਂ ਬਣਾਈ ਆ ਵੀ ਜਿਨ੍ਹਾਂ ਨੇ ਇੱਕ ਕਿੱਟ ਤਿਆਰ ਕਰਨੀ ਆ, ਜਿਹੜੀ ਕਿੱਟ 'ਚ ਲੂਣ, ਮਿਰਚ, ਹਲਦੀ, ਮਸਾਲਾ, ਆਪਣਾ ਪੱਤੀ, ਖੰਡ, A to Z ਆਟਾ, ਸਭ ਤੋਂ ਜ਼ਰੂਰੀ ਆਪਣਾ ਡਾਕਟਰੀ ਸਹੂਲਤ ਤੋਂ ਲੈ ਕੇ ਰਸੋਈ ਦਾ, ਡੰਗਰ ਵੱਛੇ ਦਾ, ਚਾਰੇ ਤੋਂ ਲੈ ਕੇ A to Z ਸਾਰੀ ਇੱਕ ਕਿੱਟ ਬਣਾ ਲੈਣੀ ਆ।
ਜਿਹੜੀਆਂ ਚੀਜ਼ਾਂ ਲੋੜ।
ਤੇ ਉਹ ਜਿਹੜੀ ਜਿਹੜੀ ਲਿਸਟ ਬਣੀ, ਜਿਹੜੇ ਵੈਰੀਫਾਈ ਬੰਦੇ ਵਾਕਿਆ ਹੀ ਲੋੜਵੰਦ, ਉਹਨਾਂ ਨੂੰ ਉਹ ਲਿਸਟ ਜਿਹੜੀ ਉਹ ਮੁੜ ਕੇ ਉਹ ਜਿਹੜੀ ਕਿੱਟ ਆ ਉਹ ਜਿਹੜੀ ਦੇਣੀ ਆ। ਉਹ ਕੁਝ ਬੰਦੇ ਇਹ ਆ, ਜਿਵੇਂ ਹੁਣ ਆਹ ਵੀਰ ਆਏ ਆ ਆਪਣਾ, ਆਹ ਆਏ ਆ ਮੇਰੇ ਹਿਸਾਬ ਨਾਲ ਪਟਿਆਲੇ ਤੋਂ, ਅੰਬਾਲੇ ਤੋਂ ਆਏ ਆ, ਅੰਬਾਲੇ ਤੋਂ ਚੱਲ ਕੇ ਆ ਟਰੈਕਟਰ ਟਰਾਲਾ ਆਇਆ, ਕੱਲ੍ਹ ਦੇ ਤੁਰੇ ਆ, ਆਹ ਵੀ ਹੁਣ ਚੋਕਰ ਲਾ ਰਹੇ। ਕੁਝ ਜਿਹੜੀ ਸਾਡੀ ਟੀਮ ਆ ਉਹ ਜਿਹੜੇ ਜਿਵੇਂ ਕੋਈ ਸਮਾਨ ਆਇਆ ਉਹਨੂੰ ਲਾਹੁਣਾ ਵਾ, ਕੁਝ ਫਿਰ ਵੰਡਣ ਵਾਲੇ ਵੱਖਰੇ ਆ। ਇਸ ਤਰੀਕੇ ਦੀ ਜਿਹੜੀ ਮੈਨੇਜਮੈਂਟ ਆ ਵੀ ਇਸ ਤਰੀਕੇ ਨਾਲ ਲੋੜਵੰਦਾਂ ਤੱਕ। ਤੇ ਕੁਝ ਸਾਡੇ ਬੰਦੇ ਇਹ ਆ ਵੀ ਜਿਹੜੇ ਬੇੜੀ ਰਾਹੀਂ ਜਾ ਕੇ, ਇੱਕ ਟੀਮ ਇਹ ਵੀ ਆ ਵੀ ਜਿਹੜੀ ਕਿਸ਼ਤੀ ਵਾਲੀ ਟੀਮ ਆ ਵੀ ਜਿਹੜੇ ਘਰਾਂ ਤੱਕ ਨਹੀਂ ਪਹੁੰਚਿਆ ਉਹ ਜਾ ਕੇ, ਕੁਝ ਆ ਨਹੀਂ ਸਕਦੇ ਬੰਦੇ ਪਾਣੀ ਵਿੱਚ ਦੀ, ਹੁਣ ਤੇ ਚਲੋ ਪਾਣੀ ਉਤਰਦਾ ਜਾਂਦਾ ਵਾ, ਤੇ ਉਹਨਾਂ ਤੱਕ ਵੀ ਜਿਹੜੀ ਪਹੁੰਚ ਆ, ਵੱਖ-ਵੱਖ ਇੱਕ ਟੀਮ ਵਰਕ ਕੀਤਾ ਜਾਂਦਾ ਜੀ ਇੱਥੇ।
ਰਜਿੰਦਰ, ਅੱਗੇ ਆ ਜਾਓ, ਆਪਾਂ ਉਧਰ ਦਾ ਵੀ ਮਾਹੌਲ ਦਿਖਾ ਦਈਏ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਅੱਗੇ ਵੀ ਜਿਹੜੇ ਸੇਵਾਦਾਰ ਨੇ ਉਹ ਵੱਖ-ਵੱਖ ਤਰੀਕੇ ਦੇ ਨਾਲ ਸੇਵਾਵਾਂ ਲੈ ਕੇ ਆਏ ਨੇ।
ਆਹ ਜੀ ਸਾਡਾ ਆਹ ਚਾਹ ਦਾ ਲੰਗਰ ਚੱਲ ਰਿਹਾ ਵਾ ਇੱਥੇ ਉਦੋਂ ਤੋਂ ਹੀ, ਪਹਿਲੇ ਦਿਨ ਤੋਂ ਹੀ ਚਾਹ ਦਾ ਲੰਗਰ ਆ।
ਬਿਲਕੁਲ, ਇਧਰਲੇ ਪਾਸੇ ਚਾਹ ਦਾ ਲੰਗਰ ਹੈ, ਦਵਾਈਆਂ ਦਾ ਲੰਗਰ ਇਹਨਾਂ ਦੇ ਵੱਲੋਂ ਲਗਾਇਆ ਹੋਇਆ।
ਆਹ ਇੱਥੇ ਗੁਰੂ ਕਾ ਪ੍ਰਸ਼ਾਦਾ ਚੱਲਦਾ ਵਾ, ਲੰਗਰ ਚੱਲਦਾ ਵਾ। ਆਹ ਜੀ ਮੈਡੀਕਲ ਸਹੂਲਤ ਆ, ਦਵਾਈਆਂ ਪਈਆਂ ਵਾ ਵੀ ਕੋਈ ਵੀ ਜਿਹੜੀਆਂ ਇੱਥੇ ਆਮ ਤਕਰੀਬਨ ਸਾਰੀਆਂ ਹੀ ਦਵਾਈਆਂ ਜਿਹੜੀਆਂ ਸੰਗਤ ਦੇ ਸਹਿਯੋਗ ਨਾਲ ਇੱਥੇ ਪਹੁੰਚਾਈਆਂ ਗਈਆਂ ਵਾ। ਮਹਿੰਗੀ ਤੋਂ ਮਹਿੰਗੀ ਦਵਾਈ ਇੱਥੇ ਪਈ ਆ, ਹਰ ਬਿਮਾਰੀ ਦਾ ਜਿਹੜਾ ਇਲਾਜ ਆ, ਜਿਵੇਂ ਹੁਣ ਬਿਮਾਰੀਆਂ ਪਾਣੀ ਕਰਕੇ ਕੋਈ ਖਾਰਸ਼ ਵਗੈਰਾ, ਕੋਈ ਅਲਰਜੀ ਵਗੈਰਾ, ਇੱਦਾਂ ਦਾ ਜਿਹੜਾ ਖਾਸ ਕਰਕੇ ਇੱਥੇ ਧਿਆਨ ਰੱਖਿਆ ਗਿਆ ਵਾ। ਤੇ ਆਹ ਜਿਹੜਾ ਇੱਥੇ ਆਪਣਾ ਜਿਹੜੀ ਉਹ ਕਮੇਟੀ ਬੈਠਦੀ ਆ ਵੀ ਜਿਨ੍ਹਾਂ ਨੇ ਲਿਸਟ ਤਿਆਰ ਕਰਨੀ ਹੁੰਦੀ ਆ, ਆਹ ਸਾਡੇ ਜਿਹੜੇ ਸੁਹਿਰਦ ਬਾਪੂ ਆ ਜਿਨ੍ਹਾਂ ਨੇ ਇਨਕੁਆਇਰੀ ਕਰਨੀ, ਜਿਹੜੇ ਇਲਾਕੇ ਨੂੰ ਜਾਣਦੇ ਆ ਵੀ ਕਿਹੜੇ ਵਾਕਿਆ ਲੋੜਵੰਦ ਆ। ਆਹ ਆਪਣੇ ਕੋਲ ਬਾਕੀ ਆਹ ਸਾਡੇ ਸਾਰੇ ਸੇਵਾਦਾਰ ਆ, ਇਹ ਸਟਾਕ ਪਿਆ ਵਾ ਸਾਰਾ ਵੀ ਜਿੱਥੇ ਆਣ ਕੇ ਸਮਾਨ ਲੈਂਦਾ। ਆਟਾ ਅੱਜ ਹੀ ਆਇਆ ਵਾ, ਆ ਬਾਕੀ ਸਾਰੀਆਂ ਸਹੂਲਤਾਂ ਜੀ, ਆ ਜਿਹੜਾ ਕੋਈ ਫਰਿੱਜ ਦੇ ਵਿੱਚ ਰੱਖਣ ਵਾਲਾ ਕੰਮ ਆ, ਕੈਂਡੀ ਆਪਣੇ ਕੋਲ।
ਬਿਲਕੁਲ, ਇਧਰਲੇ ਪਾਸੇ ਦੀਆਂ ਵੀ ਤਸਵੀਰਾਂ।
ਇਸ ਤਰ੍ਹਾਂ ਦੀ ਇੱਕ ਕਿੱਟ ਤਿਆਰ ਕੀਤੀ ਜਾਂਦੀ ਹੈ ਜੀ। ਆ ਇਸ ਪ੍ਰਕਾਰ ਦੀ ਇੱਕ ਕਿੱਟ ਹੈ ਜਿਹਦੇ 'ਚ ਦਾਲਾਂ A to Z ਸਾਰਾ ਕੁਝ ਆ।
ਹੂੰ
ਉਹ ਵੀ ਆ ਜਿਹੜੀ ਕਿੱਟਾਂ ਇਹ ਤਿਆਰ ਹੋਈਆਂ, ਸੰਗਤ ਲੈ ਕੇ ਆਈ ਆ। ਉਹ ਜਿਹੜੀਆਂ ਕਿੱਟਾਂ ਉਹ ਅਸੀਂ ਆਪ ਤਿਆਰ ਕਰਕੇ ਟਰਾਲੀ ਦੇ ਵਿੱਚ ਰੱਖੀਆਂ ਵਾ। ਤੇ ਆ ਜੀ ਆਲੂ ਗੰਢਿਆਂ ਦੀ ਵੀ ਇੱਕ ਵੱਖਰੀ ਕਿੱਟ, ਸਾਰੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਕਿੱਟਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ। ਆ ਜਿਹੜਾ ਇਹ ਆਪਣਾ ਪਸ਼ੂਆਂ ਦਾ ਚੋਕਰ ਆ, ਇੱਥੇ ਪਿਆ ਵਾ। ਸੋ ਇੱਧਰ ਆਪਣਾ ਜਿੰਨੀਆਂ ਵੀ ਜਿਹੜੀਆਂ ਇਹ ਇੱਕ ਸਟਾਲ ਲੰਘ ਲੈਣ ਦੋ ਬਾਬਿਆਂ ਨੂੰ। ਆਹ ਵੇਖੋ ਜੀ, ਆਹ ਇਦਾਂ ਸਾਡੇ ਸੇਵਾਦਾਰ ਕੰਮ ਕਰਦੇ ਆ ਸਾਰਾ ਦਿਨ।
ਹੂੰ
ਇਦਾਂ ਬੋਰੀਆਂ ਇਹਨਾਂ ਨੇ ਜਦੋਂ ਕੋਈ ਆ ਗਿਆ, ਕੋਈ ਚਾਰਾ ਲੈ ਕੇ ਆ ਗਿਆ ਜਾਂ ਕੋਈ ਸੌਦਾ ਪੱਤਾ ਲੈ ਕੇ ਆ ਗਿਆ, ਉਹ ਆ ਸਾਡੇ ਕੋਲ ਜਿਹੜੀ ਨੌਜਵਾਨਾਂ ਦੀ ਟੀਮ ਹੈ, ਇਹਨਾਂ ਦਾ ਬੜਾ ਵੱਡਾ ਸਾਥ ਆ।
ਹੂੰ
ਇਹਨਾਂ ਨੇ ਉਹ ਲਾਹ ਲਾ ਕੇ ਜਿੱਥੇ ਜਿੱਥੇ ਕਿਸੇ ਚੀਜ਼ ਦਾ ਸਟਾਕ ਰੱਖਣਾ ਵਾ, ਉੱਥੇ ਉੱਥੇ ਉਹ ਰੱਖੀ ਜਾਣਾ ਵਾ। ਬਾਅਦ ਦੇ ਵਿੱਚ ਆ ਜਿਵੇਂ ਹੁਣ ਆਹ ਜਿਹੜਾ ਸਮਾਨ ਆ, ਆਲੂ ਆ, ਗੰਢੇ ਆ, ਇਹ ਇੱਕ ਵੱਖਰੀ ਟੀਮ ਆਉਣੀ, ਉਹ ਨੌਜਵਾਨਾਂ ਨੇ ਹਜੇ ਸਾਡੇ ਪਹੁੰਚਣਾ, ਆਪਾਂ ਸਵੇਰੇ ਸਵੇਰੇ ਕਰ ਰਹੇ ਹਾਂ।
ਹੂੰ
ਉਹਨਾਂ ਨੇ ਪਹੁੰਚ ਗਿਆ, ਜਿਹੜੀ ਕਿੱਟ ਆ ਜਿਹੜੀ ਸਾਰੀ ਬਣਾ ਦੇਣੀ ਆ।
ਹੂੰ ਜੀ।
ਇੱਥੇ ਇੱਥੇ ਖੜ੍ਹ ਜੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਆਪਣਾ ਕੈਂਪ ਆ, ਉਹ ਬੜੀ ਚੜ੍ਹਦੀ ਕਲਾ ਦੇ ਨਾਲ, ਮੈਂ ਕਹਿੰਦਾ ਵਾਂ ਵੀ ਜਦੋਂ ਅਸੀਂ ਬਾਊਪੁਰ ਬੰਨ੍ਹ 'ਤੇ ਕੈਂਪ ਲਾਇਆ ਸੀ, ਉੱਥੇ ਵੀ ਇੱਥੇ ਸਾਡੇ ਕੋਲ ਹਰਿਆਣੇ ਤੋਂ, ਇੱਥੇ ਸਾਡੇ ਕੋਲੋਂ ਜਿਹੜੇ ਉੱਤਰਾਖੰਡ ਦੇ ਵਿੱਚ ਲੋਕ ਰਹਿੰਦੇ ਆ, ਦਿੱਲੀ ਗੁੜਗਾਉਂ ਦੇ ਲੋਕ, ਪਤਾ ਨਹੀਂ ਕਿਹੜਾ ਕਿਹੜਾ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਜਿਹੜੇ ਇੱਥੇ ਆ।
ਹੂੰ
ਇੱਥੋਂ ਤੱਕ ਵੀ ਕਈ NRI ਵੀਰ ਜਿਹੜੇ ਸਪੈਸ਼ਲ ਵੇਖੋ, ਜਿਨ੍ਹਾਂ ਦੇ ਵਿੱਚ ਅੰਦਰ ਪੰਜਾਬ ਦਾ ਦਰਦ, ਉਹ ਕਈ ਟਿਕਟਾਂ ਕਰਾ ਕੇ ਵੀ ਆ ਜਾਂਦੇ, ਉਹ ਵੀ ਸਾਡੇ ਕੋਲ ਇੱਥੇ ਆਉਂਦੇ ਆ।
ਹੂੰ
ਪਿੱਛੇ ਜੇ ਇੱਕ ਵੀਰ ਆਇਆ, ਸਾਡੇ ਕੋਲ ਰਹਿ ਕੇ ਵੀ ਗਿਆ। ਸੋ ਮੈਂ ਨਾ ਕੋਈ ਸਟੇਜ 'ਚ ਕਦੀ ਖਤਮ ਨਹੀਂ ਹੋਣਾ, ਇਹ ਬਰਕਤ ਆ। ਇਹ ਅਸੀਂ ਚਾਹੁੰਦੇ ਆ ਵੀ ਇਹ ਖਤਮ ਹੋ ਜੇ, ਅਸੀਂ ਆਹ ਕੈਂਪ ਦੀ ਸਮਾਪਤੀ ਕਰ ਦਈਏ, ਪਰ ਇਹ ਨਹੀਂ ਹੋ ਰਿਹਾ ਜੀ।
ਬਿਲਕੁਲ, ਉਧਰਲੇ ਪਾਸੇ ਵੀ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਖਾਸ ਤੌਰ ਤੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਸੰਗਤ ਦੇ ਵੱਲੋਂ ਲੋੜਵੰਦਾਂ ਵਾਸਤੇ ਸਾਜੋ ਸਮਾਨ ਲਿਆਂਦਾ ਜਾ ਰਿਹਾ, ਜਿਹਦੇ ਵਿੱਚ ਦਵਾਈਆਂ ਦਾ ਜ਼ਿਕਰ ਹੋਵੇ ਜਾਂ ਪਸ਼ੂਆਂ ਦੇ ਚਾਰੇ ਦੀ ਗੱਲ ਹੋਵੇ ਜਾਂ ਆਮ ਲੋਕਾਂ ਦੀਆਂ ਜਿਹੜੀਆਂ ਚੀਜ਼ਾਂ ਘਰ ਦੀ ਲੋੜ ਵਾਲੀਆਂ ਖਰਾਬ ਹੋਈਆਂ ਨੇ, ਉਹਨਾਂ ਨੂੰ ਲੈ ਕੇ ਵੀ ਵੱਡੀ ਤਾਦਾਦ ਦੇ ਵਿੱਚ ਤੁਹਾਨੂੰ ਸਮਾਨ ਨਜ਼ਰ ਆਵੇਗਾ।
ਇੱਦਾਂ ਜੀ ਟਰਾਲੇ ਭਰ ਭਰ ਕੇ ਆਉਂਦੇ ਆ।
ਤਾਂ ਇੱਧਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਟਰਾਲੇ ਭਰ ਭਰ ਕੇ ਜਿਹੜਾ ਸੰਗਤ ਦੇ ਵੱਲੋਂ ਸਮਾਨ ਲਿਆਂਦਾ ਜਾ ਰਿਹਾ। ਤਾਂ ਤਸਵੀਰਾਂ ਨੇ ਭਾਊਵਾਲ ਬੰਨ੍ਹ ਦੀਆਂ ਔਰ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਰਤੀ ਲੋਕ ਨੇ।
ਕਰੋ ਗੱਲਬਾਤ।
ਬਾਈ ਜੀ, ਆਏ ਕਿੱਥੋਂ ਹੋ ਤੁਸੀਂ?
ਅਸੀਂ ਤੇ ਬਾਈ ਇੱਥੇ ਹੀ ਸੇਵਾ ਕਰਨ ਦੇ ਆ।
ਇਹ ਸੇਵਾਦਾਰ ਆ ਜੀ ਆਪਣੇ।
ਹਾਂ
15 ਦਿਨ ਹੋ ਗਏ ਇੱਥੇ ਹੀ ਲੱਗੇ ਲਗਾਤਾਰ ਹੀ, ਰਾਤ ਦਿਨ, ਰਾਤ ਦਿਨ ਹੀ ਲਗਾਤਾਰ ਸਾਡੀ ਸੇਵਾ ਇੱਥੇ ਆ।
ਹਾਂ ਹਾਂ, ਆਜੋ, ਅੱਗੇ ਆਜੋ।
ਜਿੱਦਣ ਦਾ ਵੀਰ ਆਪਣੇ ਨੇ ਕੈਂਪ ਲਾਇਆ।
ਹੂੰ
ਆਪਣਾ ਪਿੰਡ ਵੀਰ ਵਾਲਾ ਹੀ ਆ, ਤਲਵੰਡੀ।
ਅੱਛਾ,
ਤੇ ਜੋ ਮੰਨ ਲਾ ਜਿਹੜਾ ਵੀਰ ਨੂੰ ਆਧਾਰ ਕਾਰਡ ਤੇ ਦੇਈਦਾ, ਹਾਂ ਮਾਰੇ ਨਹੀਂ ਦੇਣ ਦੇ, ਜੋ ਵੀ ਸੰਗਤ ਦੀ ਸੇਵਾ ਆਉਣ ਡਈ ਆ।
ਹੂੰ
ਮੇਰੇ ਪਿੰਡ ਦਾ ਬਹੁਤ ਸਹਿਯੋਗ ਹੈ ਜੀ ਨਾਲ।
ਤੇ ਸਾਰੇ ਜਿਹੜੇ ਵੀਰ ਦਾ ਆਧਾਰ ਕਾਰਡ ਆ, ਇਹ ਜਿਹਨੂੰ ਇੱਕ ਵਾਰ ਦੇਈਦਾ, ਉਹਨੂੰ ਆਖੀਦਾ ਵੀਰ ਦੂਜਿਆਂ ਨੂੰ ਭੁਗਤਾ ਲੈਂਦੇ, ਬਾਅਦ ਚੋਂ ਦੇਵਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਿਲਕੁਲ, ਇਹ ਨੌਜਵਾਨ ਨੇ ਸੇਵਾਵਾਂ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਖਾਸ ਤੌਰ ਤੇ ਵੀ ਇੱਕ ਨੌਜਵਾਨਾਂ ਦੇ ਵੱਲੋਂ ਰੈਣ ਬਸੇਰੇ ਵਾਸਤੇ ਤੰਬੂ ਲਗਾਇਆ ਹੋਇਆ, ਇੱਥੇ ਰਖਵਾਲੀ ਕੀਤੀ ਜਾ ਰਹੀ ਹੈ, ਪਸ਼ੂਆਂ ਦਾ ਚਾਰਾ, ਤੂੜੀ ਜਾਂ
ਰਾਤ ਵਾਲੀ ਜਿਹੜੀ ਸਾਡੀ ਟੀਮ ਪਹਿਰੇ ਵਾਲੇ ਹੁੰਦੇ ਨਾ, ਰਾਤ ਵਾਲੇ ਉਹ ਵੱਖਰੇ ਹੁੰਦੇ ਆ।
ਹੂੰ
ਉਹਨਾਂ ਨੇ ਰਾਤ ਆਉਣਾ ਵਾ, ਉਹਨਾਂ ਨੇ ਸਵੇਰੇ ਚਲੇ ਜਾਣਾ ਵਾ। ਵੀ ਇੱਕ ਬਹੁਤ ਹੀ ਮੈਂ ਕਹਿੰਦਾ ਵੀ ਇਹ ਉੱਦਾਂ ਇੱਕ ਹਵਾ 'ਚ ਨਹੀਂ, ਇੱਕ ਬੜੇ ਮੈਨੇਜਮੈਂਟ ਤਰੀਕੇ ਦੇ ਨਾਲ ਇਹ ਜਿਹੜੇ ਕੈਂਪ ਐਡੀਆਂ ਵੱਡੀਆਂ ਸੇਵਾਵਾਂ ਸਾਂਭੀਆਂ ਜਾਂਦੀਆਂ।
ਤੇ ਉਹ ਇਹਨਾਂ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਪੂਰੀ ਮੈਨੇਜਮੈਂਟ ਆ ਜੀ। ਰਾਤ ਵਾਲੇ ਵੱਖਰੇ, ਉਹਨਾਂ ਨੇ ਆਪਣੇ ਆਪ ਹੀ ਪਹਿਰੇ ਤੇ ਆਉਣਾ, ਆਪਣੇ ਆਪ ਹੀ ਸਵੇਰੇ ਚਲੇ ਜਾਣਾ ਵਾ, ਸਵੇਰ ਵਾਲਿਆਂ ਆਪਣੇ ਆਪ ਆ ਜਾਣਾ ਵਾ, ਕਿੱਟਾਂ ਬਣਾਉਣ ਵਾਲੇ ਆਪਣੇ ਆਪ ਹੀ ਉਹਨਾਂ ਨੂੰ ਆਪਣੀ ਸਾਰੇ ਆਪਣੀ ਜ਼ਿੰਮੇਵਾਰੀ ਆ, ਉਹ ਸੇਵਾਦਾਰ ਬੜੇ ਤਰੀਕੇ ਦੇ ਨਾਲ ਨਿਭਾ ਰਹੇ ਆ। ਕਿਸੇ ਨੂੰ ਆਵਾਜ਼ ਮਾਰ ਕੇ ਕਹਿਣਾ ਨਹੀਂ ਪੈਂਦਾ ਵੀ ਤੂੰ ਆਹ ਕੰਮ ਕਰ।
ਆ ਬਈ, ਆ ਜਿਹੜੀਆਂ ਟਰਾਲੀਆਂ ਤੇ ਟਰਾਲੀਆਂ ਦੇ ਵਿੱਚ ਕੀ ਆ?
ਇਹ ਟਰਾਲੀਆਂ ਦੇ ਵਿੱਚ ਜੀ ਜਿਵੇਂ ਇੱਥੇ ਨਾ ਬੰਨ੍ਹ ਟੁੱਟ ਚੱਲਿਆ ਸੀ, ਉਹ ਸਤਲੁਜ ਦੇ ਕੰਢੇ ਵਾਲਾ ਬੰਨ੍ਹ, ਉਹ ਦਿਖਾਇਓ ਮਾੜਾ ਜਿਹਾ। ਉਹ ਜਿੱਥੇ ਰੁੱਖ ਆ ਉਹ ਸਾਰਾ ਬੰਨ੍ਹ ਆ, ਉਹ ਬੰਨ੍ਹ ਟੁੱਟ ਚੱਲਿਆ ਤੇ ਉਦਣ ਜਿਹੜਾ ਸਮਾਨ ਜਿਵੇਂ ਹੁਣ ਅਸੀਂ ਉੱਦਾਂ ਸੁੱਟੀ ਜਾਂਦੇ, ਉਦਣ ਇਹ ਟਰਾਲੀਆਂ ਲਾਈਆਂ ਵੀ ਟਰਾਲੀਆਂ ਦੇ ਵਿੱਚ ਸਟਾਕ ਕੀਤਾ ਹੈ ਵੀ ਕਿਸੇ ਵੇਲੇ ਵੀ ਬੰਨ੍ਹ ਟੁੱਟਦਾ ਵਾ, ਇੱਥੋਂ ਤੱਕ ਪਾਣੀ ਆ, ਕੈਂਪ ਜਿਹੜਾ ਪਾਣੀ 'ਚ ਰੁੜ ਜਾਣਾ ਸੀ, ਤੇ ਉਹਦੇ ਵਾਸਤੇ ਵੀ ਇੱਥੇ ਸਮਾਨ ਰੱਖਿਆ ਵੀ ਕਿਤੇ ਵੇਲੇ ਵੀ ਜਦੋਂ ਪਾਣੀ ਆਉਂਦਾ ਤੇ ਇਹਨਾਂ ਨੂੰ ਐਮਰਜੈਂਸੀ ਕੱਢਿਆ ਜਾ ਸਕੇ, ਤਾਂ ਕਰਕੇ ਇੱਥੇ ਟਰਾਲੀਆਂ ਲਾਈਆਂ ਸਮਾਨ ਸਟਾਕ ਕਰਨ ਵਾਸਤੇ। ਤੇ ਸੋ ਬੜੀ ਕਿਰਪਾ ਗੁਰੂ ਪਾਤਸ਼ਾਹ ਦੀ, ਪਰ ਉਹ ਜਿਹੜਾ ਬੰਨ੍ਹ ਆ ਉਹ ਸੰਗਤ ਨੇ ਉਦਣ ਉਪਰਾਲਾ ਮਾਰਿਆ, ਹੰਭਲਾ ਮਾਰ ਕੇ ਉਹ ਦਿਨ ਰਾਤ ਲੱਗ ਕੇ ਉਹ ਬੰਨ੍ਹ ਬਚਾ ਲਿਆ। ਤੇ ਹੁਣ ਜਿਹੜਾ ਆਪਾਂ ਉੱਥੇ ਥੱਲੇ ਸਟਾਕ ਕਰ ਰਹੇ ਹਾਂ ਤਾਂ ਕਰਕੇ।
ਬਿਲਕੁਲ। ਰਜਿੰਦਰ, ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੀਆਂ ਲੋੜੀਂਦੀਆਂ ਚੀਜ਼ਾਂ ਦੀ ਲੋੜ ਆ ਜਿਹੜੀ ਆਮ ਤੌਰ ਤੇ ਹੜ੍ਹ ਪੀੜਤਾਂ ਨੂੰ ਪੈਣੀ ਆ, ਉਹਨਾਂ ਲੋਕਾਂ ਨੂੰ ਪੈਣੀ ਆ?
ਲੋੜੀਂਦੀਆਂ ਚੀਜ਼ਾਂ ਜੀ ਜਿਵੇਂ ਪਹਿਲਾਂ ਪਾਣੀ ਵਗ ਰਿਹਾ ਸੀ, ਹੁਣ ਪਾਣੀ ਰੁਕ ਗਿਆ ਵਾ, ਪਾਣੀ ਉੱਤਰ ਗਿਆ ਵਾ, ਪਾਣੀ ਦੇ ਵਿੱਚੋਂ ਬਦਬੂ ਮੁਸ਼ਕ ਬਹੁਤ ਜ਼ਿਆਦਾ ਆ ਰਿਹਾ ਜੀ। ਉਹਦੇ ਵਿੱਚੋਂ ਉਹ ਇੱਕ ਕੈਮੀਕਲ ਆ ਜੀ, ਉਹ ਬਿਮਾਰੀਆਂ ਫੈਲਣਗੀਆਂ, ਲੋਕਾਂ ਨੇ ਬਿਮਾਰ ਵੀ ਹੋਣਾ ਵਾ। ਉਹਨਾਂ ਵਾਸਤੇ ਡਾਕਟਰੀ ਸਹੂਲਤਾਂ, ਉਹਨਾਂ ਵਾਸਤੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਵਾ ਵੀ ਉਹ ਜਿਹੜਾ ਪਾਣੀ ਤੋਂ ਬਿਮਾਰੀਆਂ ਫੈਲਣ ਵਾਲੇ ਨੂੰ ਆਪਾਂ ਕੋਈ ਇੱਦਾਂ ਦਾ ਪ੍ਰੋਜੈਕਟ ਜਾਂ ਇੱਦਾਂ ਦਾ ਪਾਣੀ ਕੱਢੀਏ, ਕਿਸੇ ਇੱਦਾਂ ਦਾ ਕੰਮ ਕੀਤਾ ਜਾਵੇ ਵੀ ਆਪਣਾ ਉਹ ਬਿਮਾਰੀਆਂ ਨਾ ਫੈਲਣ। ਨਹੀਂ ਤੇ ਲੋਕ ਬਹੁਤ ਵੱਡੀ ਮਾਤਰਾ ਦੇ ਵਿੱਚ ਬਿਮਾਰ ਹੋਣਗੇ। ਜਦੋਂ ਉੱਥੇ ਚਲੇ ਜਾਈਏ ਨਾ, ਉੱਥੇ ਖੜ੍ਹਿਆ ਨਹੀਂ ਜਾਂਦਾ, ਉੱਥੇ ਝੋਨੇ ਦੇ ਵਿੱਚ ਮੱਛੀਆਂ, ਜਿਹੜੇ ਕੋਈ ਪਸ਼ੂ ਪੰਛੀ ਜਿਹੜੇ ਮਰੇ ਹੋਏ ਆ, ਉਹਨਾਂ ਦਾ ਮੁਸ਼ਕ, ਪਾਣੀ ਇੰਨਾ ਲੱਥਾ, ਉਹ ਇੱਕ ਪਾਣੀ ਨਹੀਂ ਉਹ ਜ਼ਹਿਰ ਬਣ ਗਿਆ ਜੀ ਜਿਹੜਾ ਪਾਣੀ ਵਗਿਆ। ਸੋ ਉਹ ਆ। ਤੇ ਦੂਜਾ ਆਪਾਂ ਡੀਜ਼ਲ ਟਰੈਕਟਰਾਂ ਦੀ ਲੋੜ ਆ, ਖਾਦ ਦਵਾਈਆਂ ਦੀ ਲੋੜ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਦੀ ਲੋੜ ਆ। ਆਹ ਤੇ ਅਸੀਂ ਸੰਗਤ ਨੂੰ ਰੋਕਦੇ ਆ, ਜਿਹੜੀ ਸੰਗਤ ਆ ਚੋਕਰ ਵਗੈਰਾ ਜਾਂ ਦੂਜਾ ਲੈ ਕੇ ਆਉਂਦੀ, ਉਹਨਾਂ ਨੂੰ ਕਹੀਦਾ ਵੀ ਨਹੀਂ ਹੁਣ ਬਸ ਕਰੋ, ਸਮਾਪਤੀ ਕਰੋ, ਹੁਣ ਡੀਜ਼ਲ ਦੀ ਸੇਵਾ ਕਰੋ ਜਾਂ ਹੋਰ ਸੇਵਾਵਾਂ ਕਰੋ। ਇਹ ਸੰਗਤ ਮਤਲਬ ਕਿ ਆਪ ਮੁਹਾਰੇ ਸੰਗਤ ਦਾ ਪਿਆਰ ਹੀ ਇੰਨਾ ਕੁ ਵੀ ਨਹੀਂ ਬਾਬਾ ਜੀ ਇੱਕ ਵਾਰੀ ਤੁਹਾਡੇ ਕੋਲ ਆਉਣਾ ਵਾ, ਇਹ ਲੈ ਆਉਂਦੇ ਆ ਜੀ।
ਬਿਲਕੁਲ। ਆ ਬਿਲਕੁਲ, ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਜਿਹੜਾ ਆਪਣਾ ਕੈਂਪ ਲਾਇਆ ਹੋਇਆ, ਤਾਂ ਇਹਦੇ ਵਿੱਚ ਉਹ ਲੋਕ ਪੁੱਜ ਰਹੇ ਨੇ ਜਿਹੜੇ ਵੱਖ-ਵੱਖ ਆਪਣੀ ਵਿੱਤ ਦੇ ਤਹਿਤ ਮਦਦ ਲੈ ਕੇ ਹੜ੍ਹ ਪੀੜਤਾਂ ਵਾਸਤੇ ਆ ਰਹੇ ਨੇ ਔਰ ਇਹਨਾਂ ਦੇ ਵੱਲੋਂ ਅੱਗੇ ਮੁਹੱਈਆ ਕਰਵਾਇਆ ਜਾਂਦਾ ਹੈ। ਤਮਾਮ ਸਾਰੀ ਗੱਲਬਾਤ ਕੀਤੀ, ਅੱਗੇ ਵੀ ਗਰਾਊਂਡ ਦੇ ਹਾਲਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।